ਕਰਮ ਕਾਂਡ ਨੇ ਸਵੇਰੇ ਉੱਠ ਕੇ Kirtan, ਇਹ ਕਰਮ ਕਾਂਡ ਹੈ ਸਭ, ਹੋਰ ਕੀ ਹੈ? ਸਵੇਰੇ ਉੱਠ ਕੇ ਜੋ ਮਰਿਆਦਾ ਬਣਾਈ ਹੈ ਸਭ ਕਰਮ ਕਾਂਡ ਹੈ। ਮਰਿਆਦਾ ਹੁੰਦੀ ਕਰਮ ਕਾਂਡ ਦਾ। ਤੂੰ ਜਿੱਥੇ ਕਰਮ ਕਾਂਡ ਆਊ ਮਰਿਆਦਾ ਉੱਥੇ ਆਊ। ਪਹਿਲਾਂ ਸਾਡੇ ਕਰਮ ਕਾਂਡ ਸਾਰੀ, ਸਾਡੇ ਮਰਿਆਦਾ ਥੀ ਨਹੀਂ, ਸਾਡੇ ਰਹਿਤ ਸੀ। ਗੁਰੂ ਘਰ 'ਚ ਕੇਵਲ ਰਹਿਤ ਸੀ, ਮਰਿਆਦਾ ਨਹੀਂ ਸੀ। ਰਹਿਤ ਦਾ ਮਤਲਬ ਹੈ ਜੇ ਬਾਣੀ ਕਹਿੰਦੀ ਉਹ ਚੱਲਣਾ, ਬਸ, ਬਹੁਤੀ ਗੱਲ ਹੀ ਨਹੀਂ ਹੈ। ਪੜ੍ਹੀ ਜਾਏ ਸਾਰਾ ਦਿਨ ਜਾਓ, ਚਾਹੇ ਨਾ ਪੜ੍ਹੀ ਜਾਓ, ਚੱਲੋ ਬਾਣੀ ਅਨੁਸਾਰ, Gurbani ਅਨੁਸਾਰ। ਪਾਠ ਕਰੀ ਜਾਓ, ਕੋਈ ਜੇ ਸਾਰਾ ਦਿਨ ਪਾਠ ਕਰੀ ਜਾਓ, ਚੱਲੋ ਨਾ, ਉਹਦਾ ਕੋਈ ਫਾਇਦਾ ਨਹੀਂ। ਤੁਸੀਂ ਥੋੜੀ ਜਿਹੀ ਬਾਣੀ ਪੜ੍ਹ ਕੇ ਸਮਝ ਕੇ ਉਹਦੇ ਅਨੁਸਾਰ ਮਨ ਨੂੰ ਢਾਲੋ। ਗੱਲ ਤਾਂ ਚੱਲਣ ਦੀ ਹੈ ਨਾ। ਚੱਬਣ ਚੱਲਣ ਰਤਨ ਸੇ, ਜਿਹੜੇ ਪਹਿਲਾਂ ਸਮਝ ਲੈਂਦੇ ਨੇ, ਚੱਬ ਕੇ ਵਿਚਾਰ ਲੈਂਦੇ ਨੇ ਨਾ Gurbani, ਜਿਵੇਂ ਰੋਟੀ ਆਪਾਂ ਜ਼ਿਆਦਾ ਚੱਬ ਕੇ ਖਾਂਦੇ ਹਾਂ। ਚੱਬਣ ਚੱਲਣ ਫੇਰ ਉਹ ਤੇ ਚੱਲਣ ਰਤਨ ਸੇ, ਉਹਨਾਂ ਨੂੰ ਰੰਗ ਚੜ੍ਹਦਾ, ਉਹ ਰਤਨ ਬਣ ਜਾਂਦੇ ਨੇ। ਉਹੀ ਉਹਨਾਂ ਨੂੰ ਰੰਗ ਚੜ੍ਹ ਜਾਂਦਾ, ਹੀਰੇ ਲਾਲ ਰਤਨ ਉਹੀ ਬਣਦੇ ਨੇ। ਰਤਨ ਸੇ ਸੁਣੀਅਰ ਬਹਿ ਗਏ, ਜਿਹੜੇ ਸੁਣ ਕੇ ਰਹਿ ਗਏ ਉਹ ਬਹਿ ਗਏ, ਉਹ ਕਲਪਨਾ ਦੀ ਕਾਲੀ ਧਾਰ 'ਚ ਡੁੱਬ ਗਏ, ਬੂਢੇ ਕਾਲੀ ਧਾਰ। ਸੁਣੀਅਰ ਬਹਿ ਗਏ ਤਾਂ ਬਹਿ ਗਏ।
ਰੜੇ ਮੁੱਤੀ ਤਾਂ
ਇਹ ਹੈਗੀ ਹੈ Gurmat, ਇਹ 'ਚ ਕੋਈ ਕਰਮ ਨਹੀਂ। ਕਰਮ ਦਾ ਮਤਲਬ ਸਿਰਫ ਇੰਨਾ ਹੀ ਹੈ ਕਿ ਕਰਮ ਦਾ ਹੱਥ ਪੈਰ ਨਾ ਕਰਨਾ, ਉਹ ਤਾਂ ਸੇਵਾ ਹੈ, ਉਹ ਕਰਮ ਕਾਹਦਾ? ਸ਼ਬਦ ਵਿਚਾਰ ਕਰਕੇ ਉਹਦੇ ਅਨੁਸਾਰ ਮਨ ਨੂੰ ਚਲਾਉਣਾ। ਇੱਥੇ ਮਰਿਆਦਾ ਦੀ ਕੋਈ ਗੱਲ ਨਹੀਂ ਹੈ। ਮਰਿਆਦਾ ਦੀ ਇੱਥੇ ਕਿਹੜੀ ਗੱਲ ਹੈਗੀ? ਸਾਰਾ ਦਿਨ ਘੋੜੇ ਸਾਂਭਦੇ ਤੇ ਕੰਮ ਕਰਦੇ ਸੀ। ਸੁਬਾਹ ਸੁਬਾਹ ਦੋ ਅੱਧਾ ਘੰਟਾ ਘੰਟਾ ਜਿਹੜਾ ਸੀ ਉਪਦੇਸ਼ ਸੁਣ ਲਿਆ, ਜੋ ਵੀ ਉਹ ਕਹਿੰਦੇ ਸਮਝਾਉਂਦੇ ਸੀ ਗੱਲ Gurbani Guru ਤੇ, ਸਾਰਾ ਦਿਨ ਕੰਮ ਕਰਦੇ ਸੀ ਅੱਠ ਪੈਰ, ਹੱਥ ਪੈਰ ਕਰ ਕੰਮ ਸਭ ਚੀਤ ਨਾਲ। ਇਹ ਸਾਰਾ ਹੀ ਮਰਿਆਦਾ ਨੇ ਵਿਗਾੜਿਆ ਕੰਮ। ਮਰਿਆਦਾ ਬਸ, ਰਹਿਤ ਕੁਛ ਨਹੀਂ ਹੈ। ਮਰਿਆਦਾ ਮਰਿਆਦਾ ਹੈ ਇੱਕ, ਬਸ ਕੰਮ ਕਰਦੇ ਰਹਿਣਾ, ਅਸਰ ਕੋਈ ਨਹੀਂ। ਉੱਥੇ ਅਸਰ ਹੈ, ਕੰਮ ਕਰਨਾ ਘੱਟ ਹੈ, ਅਸਰ ਜ਼ਿਆਦਾ। ਅਸਰ ਤੇ ਹੀ ਮਤਲਬ ਉੱਥੇ।
ਅਗੰਜ ਆਦਿ ਦੇਵ ਹੈ ਕਹੋ ਸੋ ਕੈਸ ਪਾਈਐ।
ਅਗੰਜ ਆਦਿ ਦੇਵ ਹੈ।
ਕਹੋ ਸੋ ਕੈਸ ਪਾਈਐ।
ਹੁਣ ਦੱਸੋ ਪਾਈਏ ਕਿਵੇਂ? ਉੱਪਰ ਤਾਂ ਦੱਸਿਆ ਹੈ ਸਭ ਕੁਝ।
ਉੱਪਰ ਤਾਂ ਦੱਸਿਆ ਏ, ਹੁਣ ਪ੍ਰਾਪਤੀ ਹੈ, ਦੱਸੋ। ਟਾਰਗੇਟ ਸਾਡਾ ਪ੍ਰਾਪਤੀ ਦਾ ਉਸ ਦੇਵ ਦਾ, ਅੰਤਰਾਤਮਾ ਦੀ ਆਪਣੇ ਮੂਲ ਆਦੇਵ ਕੌਣ? ਇਹਦਾ ਮੂਲ ਹੀ ਆਦੇਵ ਹੈ, ਆਪਣਾ ਮੂਲ ਪਛਾਣ। ਹੁਣ ਉਹ ਮੂਲ ਨਾਲ ਕਿਵੇਂ ਜੁੜੀਏ? ਆ ਕਰਤਾ ਸੀਗਾ ਕੁਛ ਰਹੇ ਉੱਪਰ ਜੋ ਦੱਸਿਆ ਹੋਇਆ। ਅਗੰਜ ਆਦਿ ਦੇਵ ਹੈ,
ਕਹੋ ਸੋ ਕੈਸ ਪਾਈਐ।
ਕਹੋ ਸਕੈਸ ਪਾਈਏ, ਦੱਸੋ ਕਿਵੇਂ ਪਾਈਏ?
ਜਿਮੀ ਜਮਾਨ ਕੇ ਬਿਖੈ ਸਮਸਤ ਏਕ ਜੋਤ ਹੈ।
ਦੇਖੋ ਅਗੰਜ ਆਦਿ ਦੇਵ ਹੈ ਹੀ, ਇੱਥੇ ਲਿਖਿਆ ਸੀ ਅਗੰਜ ਆਦਿ ਦੇਵ ਹੈ, ਸ਼ੁਰੂ ਚ ਲਿਖਿਆ ਸੀ ਪਹਿਲੀ ਪੰਕਤੀ 'ਚ। ਐਸ ਆਦ ਆਖਰੀ ਪੰਕਤੀ 'ਚ ਇੱਥੇ ਅਗੰਜ ਆਦਿ ਦੇਵ ਹੀ ਲਿਖਿਆ। ਇਹ ਪੰਜ ਪਦੇ ਆਏ ਨੇ ਇਹਦੇ 'ਚ, ਪੰਜਾਂ ਪਦਿਆਂ ਦੇ ਤੇ ਪੰਜਵੇਂ ਪਦ ਤੇ ਆ ਕੇ ਰਿਜ਼ਲਟ ਕੱਢਿਆ। ਉਹ ਜਿਹੜਾ ਅਗੰਜ ਆਦਿ ਦੇਵ ਸੀ ਸ਼ੁਰੂ ਚ ਲਿਆ, ਉਹੀ ਅਗੰਜ ਆਦਿ ਦੇਵ ਨੂੰ ਦੱਸੋ ਪ੍ਰਾਪਤੀ ਕਿਵੇਂ ਕਰੀਏ? ਹੋ ਤਾਂ ਆ ਕੁਛ ਰਿਹਾ। ਉਹ ਕੀ ਕਰ ਰਿਹਾ? ਸਾਰਿਆਂ ਨੂੰ ਅਕਲ ਦੇ ਰਿਹਾ, ਸਾਰੇ ਸੰਸਾਰ ਨੂੰ ਪੈਦਾ ਕਰ ਰਿਹਾ, ਉਹਦਾ ਮਾਲਕ ਹੈ, ਹਰ ਕਿਸਮ ਦੀ ਨੌਲੇਜ ਗਿਆਨ ਦੇ ਰਿਹਾ। ਉਹਦੀ ਪ੍ਰਾਪਤੀ ਦੱਸੋ ਕਿਵੇਂ ਕਰੀਏ? ਇਹ ਟਾਰਗੇਟ ਹੈ ਸਿੱਖ ਦਾ, ਪ੍ਰਾਪਤੀ ਦਾ। ਅੱਜ ਕਿਸੇ ਦਾ ਟਾਰਗੇਟ ਹੈ ਕੀ? ਜੋ ਕੁਝ ਹੋ ਰਿਹਾ ਉੱਥੇ ਕਰਮਕਾਂਡ, ਉਹਦੇ ਨਾਲ ਪ੍ਰਾਪਤੀ ਹੈ? ਤੇ ਕੀ 300 ਸਾਲ ਪਿਛਲੇ ਕਿਸੇ ਤੋਂ ਜਾਂ 100, ਚਲੋ 1925 ਤੋਂ ਹੀ ਲਾ ਲਓ, ਪਹਿਲਾਂ ਛੱਡੋ, ਜੱਦਾ ਅਕਾਲੀਆਂ ਦੇ ਕੋਲ ਗੁਰਦੁਆਰਾ ਨੇ, ਕਿਸੇ ਨੇ ਪ੍ਰਾਪਤੀ ਹੋਈ ਕਿਸੇ ਨੂੰ? 85 ਸਾਲ ਹੋ ਗਏ 1925 ਤੋਂ ਹੁਣ ਤੱਕ, 75 ਉਹ 10 ਹੈ, 85 ਸਾਲ 'ਚ ਇੱਕ ਬੰਦੇ ਨੇ ਪ੍ਰਾਪਤੀ ਕੀਤੀ। ਜੇ ਕਿਉਂ ਨਹੀਂ, ਜੇ ਨਹੀਂ ਹੋਈ ਤਾਂ ਕਿਉਂ ਨਹੀਂ ਹੋਈ? ਜਵਾਬ ਕੌਣ ਦਊਗਾ? ਕਿਉਂ ਨਹੀਂ ਹੋਈ? ਕੀ ਕਰਦੇ ਸੀ ਤੁਸੀਂ? ਫਿਰ ਇਹ ਸਭ ਕੁਝ ਤੇ ਕੀ ਕਰਾਉਣਾ ਜੇ ਉਹਦਾ ਰਿਜ਼ਲਟ ਕੁਝ ਨਹੀਂ ਹੈ? ਜਿਹੜੀ ਚੀਜ਼ ਦਾ ਰਿਜ਼ਲਟ ਕੁਝ ਨਹੀਂ, ਉਹ ਧਰਮ ਫੇਲ ਹੋ ਜਾਂਦਾ ਹੁੰਦਾ। ਉਂਗਲੀ ਕਿਉਂ ਉੱਠਣ ਲੱਗੀ ਅੱਜ? Sikhi ਨੇ, Gurmat ਨੇ ਸਾਰੇ ਧਰਮਾਂ ਵੱਲ ਉਂਗਲੀ ਉਠਾਈ ਹੈ, ਅੱਜ ਇਹਨਾਂ ਵੱਲ ਉਂਗਲੀ ਕਿਉਂ ਉੱਠਦੀ ਹੈ? ਸਿੱਖ ਵੀ ਉਠਾ ਰਹੇ ਨੇ ਅੰਦਰੋਂ ਉਂਗਲੀ ਇਹਨਾਂ ਵੱਲ। ਅਸੀਂ ਤਾਂ ਸਾਰਿਆਂ ਵੱਲ ਉਂਗਲੀ ਉਠਾਉਂਦੇ ਰਹੇ ਹਾਂ Gurbani ਤਾਂ। ਸਾਡੇ ਵੱਲ ਅੱਜ ਜਿਹੜੀ ਉਂਗਲੀ ਉੱਠਦੀ ਹੈ, ਇਹ ਕਿਉਂ ਉੱਠਦੀ ਹੈ? ਬਸ ਇਹੀ ਵਿਸ਼ਾ ਵਿਚਾਰਨ ਦਾ। ਅਸੀਂ ਜੋ ਕੁਝ ਸਾਨੂੰ ਕਿਹਾ ਸੀ ਉਹ ਨਹੀਂ ਕਰ ਰਹੇ।
ਉਹ ਨਹੀਂ ਕਰ ਰਹੇ, ਉਹ ਤੇ ਬਿਲਕੁਲ 180 ਡਿਗਰੀ ਤੇ ਉਲਟ ਜਾ ਰਹੇ ਹਾਂ। ਤੇ ਅਸੀਂ ਆਉਣਾ ਪਊਗਾ ਉਸ ਲਾਈਨ ਤੇ ਮੁੜ ਕੇ, ਤੇ ਨਹੀਂ ਤਾਂ Sikhi ਤੋਂ ਖਾਰਜੋਂ ਸਾਰੇ। ਤੁਸੀਂ ਕੀ ਖਾਰਜ ਕਰਨਾ ਕਿਸੇ ਨੂੰ, ਤੁਸੀਂ ਆਪੇ ਖਾਰਜੋ। ਉਹ Guru ਨੇ ਕਰਨਾ ਖਾਰਜ। ਇਹਨੂੰ Sikhi ਤੋਂ ਖਾਰਜ ਨਹੀਂ ਅਸੀਂ ਕਹਿ ਸਕਦੇ, ਇਹਨੂੰ ਸੋਸ਼ਲ ਬਾਈਕਾਟ ਕਹਿ ਸਕਦੇ ਹਾਂ। ਇਹ ਕਰਦੇ ਨਾ Sikhi ਚੋਂ ਸੋਸ਼ਲ ਬਾਈਕਾਟ ਕਹਿ ਸਕਦੇ ਹਾਂ ਅਸੀਂ, ਆਪਣੀ ਸੁਸਾਇਟੀ ਚੋਂ ਖਾਰਜ ਕਰਤਾ ਉਹਨੂੰ। Guru ਨਾਲ ਨਹੀਂ ਕੋਈ ਕਿਸੇ ਨੂੰ ਤੋੜ ਸਕਦਾ। Guru ਨਾਲ ਤਾਂ ਸਾਡੀ ਫਿਰ ਨਾ ਕੋਈ ਜੋੜਨ ਦਾ ਦੇ ਸਕਦਾ ਨਾ ਤੋੜਨ, ਇਹ ਤਾਂ ਉਹਦੇ ਹੱਥ ਹੈ। ਨਾ ਕੋਈ ਜੋੜਨ ਦਾ ਸਰਟੀਫਿਕੇਟ ਦੇ ਸਕਦਾ, ਨਾ ਕੋਈ ਤੋੜਨ ਦਾ ਦੇ ਸਕਦਾ। ਉਹ ਤਾਂ ਕੱਚ ਪਕਾਈ ਉੱਥੇ ਪਾਈ, Nanak ਗਿਆ ਜਾਪੇ ਜਾਈ। ਕੱਚਾ ਹੈ ਪੱਕਾ ਸਿੱਖ ਹੈ ਤਾਂ ਦਰਗਾਹ ਜਾ ਕੇ ਪਤਾ ਲੱਗੂਗਾ। ਜਿਹਨੇ ਜੁੜਨਾ ਆਪਣੇ ਵਾਸਤੇ ਜੁੜਨਾ, ਜੇ ਜੁੜਿਆ ਤਾਂ Guru ਨੂੰ ਪਤਾ ਜੁੜਿਆ, ਨਹੀਂ ਜੁੜਿਆ ਤਾਂ ਉਹਨੂੰ ਪਤਾ, ਉਹਨੂੰ ਕੋਈ ਧੋਖਾ ਨਹੀਂ ਦੇ ਸਕਦਾ। ਹਾਂ, ਸੋਸ਼ਲ ਬਾਈਕਾਟ ਹੈ ਇਹ। ਇਹ ਕਹਿ ਸਕਦੇ ਹੋ ਜੇ ਕੋਈ ਨੁਕਸਾਨ ਕਰਦਾ ਜ਼ਿਆਦਾ, Sikhi ਤੋਂ ਖਿਲਾਫ ਬੋਲਦਾ ਵੀ ਭਾਈ ਇਹਦੀ ਗੱਲ Sikhi ਵਾਲੀ ਨਹੀਂ ਨਾ, ਇਹ ਨਾ ਮੰਨਿਓ, ਇਹ ਗੱਲ ਚਲੋ ਇਹ ਠੀਕ ਹੈ। ਜੇ Sikhi ਤੋਂ ਖਿਲਾਫ ਬੋਲਦਾ ਤੁਸੀਂ ਕਹਿ ਸਕਦੇ ਹੋ ਵੀ ਇਹਦੀ ਗੱਲ ਨਾ ਸੁਣਿਓ। ਸਾਡੇ ਕਿਹਾ ਹੀ ਹੈ, ਪਹਿਲਾਂ ਕਿਹਾ ਹੀ ਹੈ, ਗੁਰੂਆਂ ਵੇਲੇ ਵੀ ਕਿਹਾ, ਜਿਹੜੇ ਖਿਲਾਫ ਬੋਲਦੇ ਸੀ ਵੀ ਇਹਨਾਂ ਦੀ ਗੱਲ ਨਹੀਂ ਸੁਣਨੀ। ਰਾਮ ਰਾਏ ਸੀ, ਧੀਰ ਮਲੀਏ ਸੀ, ਇਹਨਾਂ ਦਾ ਮੇਲ ਨਹੀਂ ਖਾਲਸੇ ਦਾ, ਰਹਿਤਨਾਮੇ 'ਚ ਲਿਖਿਆ ਹੋਇਆ। ਪੈਰਲਲ ਧਰਮ ਚਲਾਉਂਦੇ ਸੀ ਉਹ ਜਾਂ ਆ ਉੱਠੇ ਨੇ ਹੁਣ ਦੁਬਾਰਾ, ਉਹ ਜਾਂ ਕੁਝ ਕਰਨ ਵਾਲੇ ਆਪਣੀ ਮਰਜ਼ੀ ਦਾ ਧਰਮ। ਜੋਗਿੰਦਰ ਸਿੰਘ ਸਪੋਕਸਮੈਨ ਹੈ, ਜਿਹੜੇ ਦੁੱਕੇ ਤਿੱਕੀਆਂ ਨੇ ਹੁਣ ਉੱਠੀਆਂ ਵਿੱਚ ਆ ਲੱਗ ਗਿਆ
ਦਰਸ਼ਨ।
ਦਰਸ਼ਨ ਸਿੰਘ ਜਹੇਦਾਰ, ਦੇਖ ਲੈਣ ਕਰਕੇ ਚਲਾ ਲੈਣ, ਇਹ ਬਰਾਬਰ ਚਲਾਉਣ, ਵਧੀਆ ਚਲਾ ਕੇ ਦਿਖਾਉਣ ਫਿਰ ਮੰਨਦੇ ਹਾਂ। ਕੁਝ ਕਰਕੇ ਦਿਖਾਉਣ ਫਿਰ ਲੱਗ ਜਾਣਗੇ ਮਗਰ, ਅਸੀਂ ਵੀ ਲੱਗ ਜਾਂਗੇ ਸਾਰੇ, ਬਣ ਕੇ ਦਿਖਾਉਣ ਸਾਨੂੰ। ਅਰਥੇ ਦੱਸ ਦੇਣ Gurbani ਦੇ ਕੀ ਨੇ, ਜੋ ਹੁਣ ਤਾਈਂ ਕੀਤਾ ਇਹਨਾਂ ਨੇ ਉਹ ਵੀ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ। ਜੋ ਅੱਜ ਦੇ ਦਰਸ਼ਨ ਨੇ ਕੀਤਾ ਉਹ ਵੀ ਸਾਰਿਆਂ ਦੇ ਸਾਹਮਣੇ ਹੀ ਹੈ। ਉਹ ਕੰਮ ਕੀਤਾ ਜਿਹਨੂੰ Gurbani ਕਹਿੰਦੇ ਨਹੀਂ ਕਰਨ ਨੂੰ, ਰੋਟੀਆਂ ਘਾਲਣ ਪੂਰਾ ਤਾਲ। ਕੰਮ ਦਾ ਤਾਂ ਸਾਰੀ ਜ਼ਿੰਦਗੀ ਕੀਤਾ, ਉੱਠ ਕੇ ਸਿੱਖਿਆ ਦੇਣ ਲੱਗ ਗਿਆ ਸਾਨੂੰ। ਤੂੰ ਤਾਂ ਆਪੇ Gurmat ਅਨੁਸਾਰ ਨਹੀਂ ਚੱਲਿਆ ਆਪਣੇ ਜੀਵਨ 'ਚ।